ਬਾਰਿਸ਼ ਦਾ ਕਰਕੇ ਬਹੁਤ ਬਾਰਿਸ਼ ਆਈ ਤਾਂ ਉਹਦਾ ਕਰਕੇ ਵੀ ਇਹ ਡਿੱਗ ਪਿਆ ਕਮਰਾ। ਪਹਿਲਾਂ ਥੋੜ੍ਹਾ ਥੋੜ੍ਹਾ ਡਿੱਗਾ, ਮੁੜ ਕੇ ਇੱਕਦਮ ਸਾਰਾ ਹੀ ਡਿੱਗ ਪਿਆ।
ਘਟਨਾ ਜੀ ਰਾਤ ਨਾ ਢਾਈ ਕੁ ਵਜੇ ਮਤਲਬ ਥੋੜ੍ਹਾ ਜਿਹਾ ਮਲਬਾ ਡਿੱਗਿਆ ਬਾਲਟਾ ਕੁ, ਤੇ ਉਸ ਤੋਂ ਬਾਅਦ ਅਸੀਂ ਸਾਰਾ ਟੱਬਰ ਪਰਿਵਾਰ ਬਾਹਰ ਆ ਕੇ ਸੌਂ ਗਏ ਆ। ਤੇ ਇਹ ਆ ਵੀ ਸਵੇਰੇ ਬੱਚੇ ਬੁੱਚੇ ਤਿਆਰ ਕੀਤੇ ਆ, ਅੰਦਰੋਂ ਕੱਪੜੇ ਕੁੱਪੜੇ ਡਰ ਡਰ ਕੇ ਇਹਨਾਂ ਨੇ ਕੱਢੇ ਆ, ਤੇ ਉਹ ਸਾਰਾ ਕਮਰਾ ਹੀ ਪਤਾ ਨਹੀਂ ਲੱਗਾ, ਹਾਲੇ ਬੱਚੇ ਤਿਆਰ ਹੀ ਕੀਤੇ ਆ ਤੇ ਸਾਰਾ ਡਿੱਗ ਗਿਆ।
ਵਰਦੀ ਲਿਆਂਦੀ ਬੱਚੇ ਦੀ, ਯੂਨੀਫਾਰਮ, ਉਹ ਪਾ ਕੇ ਇਹਨੂੰ ਸਕੂਲ ਭੇਜਣ ਲੱਗੇ। ਫਿਰ ਬਾਅਦ ਦੇ ਵਿੱਚ ਜਦੋਂ ਇਹ ਸਕੂਲ ਤਿਆਰ ਹੋ ਗਏ ਤੇ ਸਕੂਲ ਨੂੰ ਤਿਆਰ ਹੋ ਕੇ ਇਹ ਚੱਲੇ ਆ ਤਾਂ ਉਸੇ ਵੇਲੇ ਸਾਰੇ ਡਿੱਗ ਪਿਆ। ਫਿਰ ਇੱਕਦਮ ਸਾਰੇ ਬੱਚੇ ਵੀ ਚੀਕਾਂ ਮਾਰਨ ਲੱਗ ਪਏ, ਸਾਰਿਆਂ ਦੇ ਭਾਦੀ ਬਣ ਗਈ ਵੀ ਇਹ ਕੀ ਬਣ ਗਿਆ।
ਹੁਣ ਗੁਜ਼ਾਰਾ ਜੀ ਅਸੀਂ ਮਿਹਨਤ ਮਜ਼ਦੂਰੀ ਕਰਕੇ ਆਪਣਾ ਦਿਹਾੜੀ ਲਾ ਕੇ ਟਾਈਮ ਪਾਸ ਕਰ ਰਹੇ ਹਾਂ। ਇਹ ਆ ਵੀ ਮਾਂ ਰੋਟੀ ਪਾਣੀ ਪੂਰਾ ਚੱਲਦਾ, ਕੋਈ ਬੱਚਿਆਂ ਦੀ ਪੜ੍ਹਾਈ ਦਾ ਖਰਚਾ ਆ ਜਾਂਦਾ। ਇਹੀ ਆ ਹੁਣ ਵੀ ਸਾਡੀ ਕੋਈ ਮਦਦ ਕੀਤੀ ਜਾਵੇ, ਹੱਥ ਜੋੜ ਕੇ ਇਹੋ ਬੇਨਤੀ ਆ।
ਇੱਕ ਰਾਸ਼ਨ ਹੀ ਉਹ ਵੀ ਸਾਡਾ ਸਾਰਾ ਖਰਾਬ ਹੋ ਗਿਆ, ਬੈੱਡ, ਸੋਫਾ ਸਭ ਕੁਝ ਖਰਾਬ ਹੋ ਗਿਆ। ਨਹੀਂ, ਹੁਣ ਬਸ ਲੰਗਰ ਦਾ ਹੀ ਖਾਧਾ ਵਾ। ਰਾਤ ਦਾ ਹਾਲੇ ਸੌਣ ਬਹਿਣ ਦਾ ਵੀ ਨਹੀਂ ਪਤਾ, ਕਿਸੇ ਨੇ ਚਾਬੀ ਨਹੀਂ ਦਿੱਤੀ। ਇੱਕ ਘਰ 'ਚ ਸਮਾਨ ਰੱਖਿਆ ਵਾ, ਪਤਾ ਨਹੀਂ ਜੇ ਤੇ ਉਹ ਆਉਣਗੇ ਤੇ ਫਿਰ ਰਾਤ ਚੰਗੀ ਕੱਟ ਲਾਂਗੇ ਰਾਤ ਨੂੰ, ਨਹੀਂ ਤੇ ਪਤਾ ਨਹੀਂ ਬਹਿ ਖਲੋ ਕੇ ਹੀ ਰਾਤ ਲੰਘੂਗੀ।
ਖਾਣ ਪੀਣ ਹਾਲੀ ਤੇ ਕੋਈ ਜਗ੍ਹਾ ਨਹੀਂ ਮਿਲੀ। ਇਹ ਆ ਵੀ ਕਿਸੇ ਘਰ ਨੂੰ ਕਿਹਾ ਹੋਇਆ, ਉਹ ਕਹਿੰਦੇ ਚਾਬੀ ਦਿੰਦੇ ਆ, ਪਰ ਹਾਲੀ ਤੱਕ ਚਾਬੀ ਨਹੀਂ ਮਿਲੀ। ਵੇਖੋ ਹੁਣ ਕਿੱਦਾਂ ਰਾਤ ਲੰਘਦੀ ਆ, ਕਲੂਬ ਲੈ ਕੇ ਰਾਤ ਕੱਢਾਂਗੇ।
ਹਾਂਜੀ ਭਾਜੀ, ਕੀ ਨਾਮ ਜੀ?
ਰਾਜਵੀਰ ਕੌਰ।
ਕਿਹੜਾ ਪਿੰਡ ਹੈ?
ਪਿੰਡ ਖੈਰਾਬਾਦ।
ਇਹ ਕੀ ਘਟਨਾ ਵਾਪਰੀ ਅੱਜ ਇੱਥੇ?
ਬਾਰਿਸ਼ ਦਾ ਕਰਕੇ ਬਹੁਤ ਬਾਰਿਸ਼ ਆਈ ਤਾਂ ਉਹਦਾ ਕਰਕੇ ਵੀ ਇਹ ਡਿੱਗ ਪਿਆ ਕਮਰਾ। ਪਹਿਲਾਂ ਥੋੜ੍ਹਾ ਥੋੜ੍ਹਾ ਡਿੱਗਾ, ਮੁੜ ਕੇ ਇੱਕਦਮ ਸਾਰਾ ਹੀ ਡਿੱਗ ਪਿਆ।
ਸੁੱਤਾ ਕੌਣ ਸੀ ਕਮਰੇ ਵਿੱਚ?
ਮੈਂ ਆਪਣੇ ਬੱਚੇ ਲੈ ਕੇ ਦੋਨੇ ਹੀ ਪਈ ਸੀ, ਮੇਰੇ ਘਰ ਵਾਲੇ ਵੀ ਨਾਲ ਸੀ।
ਹੂੰ
ਅਸੀਂ ਚਾਰੇ ਜਾਣੇ ਲੰਮੇ ਪਏ ਸੀ।
ਹੂੰ
ਪਹਿਲਾਂ ਥੋੜ੍ਹਾ ਜਿਹਾ ਡਿੱਗਾ, ਮੁੜ ਕੇ ਥੋੜ੍ਹਾ ਡਿੱਗਾ, ਕਹਿੰਦੇ ਅੰਦਰ ਨਹੀਂ, ਅੰਦਰ ਨਹੀਂ ਜਾਣਾ ਵੀ, ਅੰਦਰ ਨਹੀਂ ਗਿਆ ਵੀ, ਤੇ ਡਰ ਡਰ ਕੇ ਚੀਜ਼ ਲੈ ਆਉਂਦੇ ਰਹੇ, ਡਰ ਡਰ ਕੇ ਚੀਜ਼ ਲੈ ਕੇ ਆਉਂਦੇ ਰਹੇ ਕਿ ਚੱਲ ਕਿਤੇ ਡਿੱਗ ਨਾ ਪਵੇ, ਡਿੱਗ ਨਾ ਪਵੇ।
ਉਹ ਬੱਚਾ ਭਾਜੀ, ਫੜੀ ਬੱਚਾ ਜੀ ਹੈ।
ਕੱਪੜੇ ਵੀ ਬੱਚਿਆਂ ਦੇ ਲਿਆਉਂਦੇ, ਉਹ ਵੀ ਡਰ ਡਰ ਕੇ ਲਿਆਂਦੇ ਵੀ ਕਿਤੇ ਡਿੱਗ ਨਾ ਜਾਵੇ। ਬਾਅਦ 'ਚ ਇਹਨਾਂ ਨੇ ਮੈਨੂੰ ਅੰਦਰ ਹੀ ਨਹੀਂ ਜਾਣ ਦਿੱਤਾ। ਇੱਕ ਵਰਦੀ ਲਿਆਂਦੀ ਬੱਚੇ ਦੀ, ਯੂਨੀਫਾਰਮ, ਉਹ ਪਾ ਕੇ ਇਹਨੂੰ ਸਕੂਲ ਭੇਜਣ ਲੱਗੇ। ਫਿਰ ਬਾਅਦ ਦੇ ਵਿੱਚ ਜਦੋਂ ਇਹ ਸਕੂਲ ਤਿਆਰ ਹੋ ਗਏ ਤੇ ਸਕੂਲ ਨੂੰ ਤਿਆਰ ਹੋ ਕੇ ਇਹ ਚੱਲੇ ਆ ਤਾਂ ਉਸੇ ਵੇਲੇ ਸਾਰੇ ਡਿੱਗ ਪਿਆ। ਫਿਰ ਇੱਕਦਮ ਸਾਰੇ ਬੱਚੇ ਵੀ ਚੀਕਾਂ ਮਾਰਨ ਲੱਗ ਪਏ, ਸਾਰਿਆਂ ਦੇ ਭਾਦੀ ਬਣ ਗਈ ਵੀ ਇਹ ਕੀ ਬਣ ਗਿਆ।
ਸਮਾਨ ਕੀ ਕੀ?
ਸਮਾਨ ਭਾਂਡਾ ਛੰਨਾ ਜੋ ਵੀ ਹਰ ਇੱਕ ਰਾਸ਼ਨ ਹੀ ਉਹ ਵੀ ਸਾਡਾ ਸਾਰਾ ਖਰਾਬ ਹੋ ਗਿਆ, ਬੈੱਡ, ਸੋਫਾ ਸਭ ਕੁਝ ਖਰਾਬ ਹੋ ਗਿਆ। ਨਹੀਂ, ਹੁਣ ਬਸ ਲੰਗਰ ਦਾ ਹੀ ਖਾਧਾ ਵਾ।
ਦਾ ਕੀ ਸੋਚਿਆ ਹੁਣ?
ਰਾਤ ਦਾ ਹਾਲੇ ਸੌਣ ਬਹਿਣ ਦਾ ਵੀ ਨਹੀਂ ਪਤਾ, ਕਿਸੇ ਨੇ ਚਾਬੀ ਨਹੀਂ ਦਿੱਤੀ। ਇੱਕ ਘਰ 'ਚ ਸਮਾਨ ਰੱਖਿਆ ਵਾ, ਪਤਾ ਨਹੀਂ ਜੇ ਤੇ ਉਹ ਆਉਣਗੇ ਤੇ ਫਿਰ ਰਾਤ ਚੰਗੀ ਕੱਟ ਲਾਂਗੇ ਰਾਤ ਨੂੰ, ਨਹੀਂ ਤੇ ਪਤਾ ਨਹੀਂ ਬਹਿ ਖਲੋ ਕੇ ਹੀ ਰਾਤ ਲੰਘੂਗੀ।
ਤੇ ਕੰਮ ਕਾਰ ਕੀ ਹੈ ਤੁਹਾਡੇ ਹਸਬੈਂਡ?
ਕੰਮ ਇਹਨਾਂ ਦਾ ਦਿਹਾੜੀ ਦੱਪਾ ਹੀ ਆ ਕੰਮ ਦਾ, ਵੀ ਕੋਈ ਏਡਾ ਵੱਡਾ ਕੰਮ ਨਹੀਂ ਆ ਕਿ ਜਿਹੜਾ ਅਸੀਂ ਆਪਣਾ ਮਕਾਨ ਬਣਾ ਸਕੀਏ।
ਕੀ ਮੰਗ ਕਰਦੇ ਹੋ?
ਬਸ ਇਹੀ ਮੰਗ ਆ ਕਿ ਸਾਰੇ ਵੀਰ ਭਰਾ ਜੋ ਵੀ ਸੇਵਾ ਭੇਜ ਸਕਣ ਕਰਨ।
ਕੀ ਨਾਂ ਤੇਰਾ?
ਮੇਰਾ ਨਾਂ ਜੀ ਰਾਜਵਿੰਦਰ ਸਿੰਘ,
ਜਾਂ ਲੈ ਖਾਤਾ ਨੰਬਰ ਹੈਗਾ ਜੀ।
ਰਾਜਵਿੰਦਰ, ਪਿੰਡ ਕਿਹੜਾ?
ਖੈਰਾਬਾਦ।
ਖੈਰਾਬਾਦ। ਕੀ ਘਟਨਾ ਕੀ ਹੋਈ ਹੈ?
ਘਟਨਾ ਜੀ ਰਾਤ ਨਾ ਢਾਈ ਕੁ ਵਜੇ ਮਤਲਬ ਥੋੜ੍ਹਾ ਜਿਹਾ ਮਲਬਾ ਡਿੱਗਿਆ ਬਾਲਟਾ ਕੁ, ਅਤੇ ਉਸ ਤੋਂ ਬਾਅਦ ਅਸੀਂ ਸਾਰਾ ਟੱਬਰ ਪਰਿਵਾਰ ਬਾਹਰ ਆ ਕੇ ਸੌਂ ਗਏ ਹਾਂ। ਅਤੇ ਇਹ ਆ ਵੀ ਸਵੇਰੇ ਬੱਚੇ ਬੁੱਚੇ ਤਿਆਰ ਕੀਤੇ ਆ, ਅੰਦਰੋਂ ਕੱਪੜੇ ਕੁੱਪੜੇ ਡਰ ਡਰ ਕੇ ਇਹਨਾਂ ਨੇ ਕੱਢੇ ਆ ਅਤੇ ਉਹ ਸਾਰਾ ਕਮਰਾ ਹੀ ਪਤਾ ਨਹੀਂ ਲੱਗਾ, ਹਾਲੇ ਬੱਚੇ ਤਿਆਰ ਹੀ ਕੀਤੇ ਆ ਅਤੇ ਸਾਰਾ ਡਿੱਗ ਗਿਆ। ਅਤੇ ਇਹਦਾ ਸਾਰਾ ਜਿੰਨਾ ਕਮਰੇ ਦਾ ਸਮਾਨ, ਫਰਿੱਜ, ਅਲਮਾਰੀ, ਜੋ ਘਰ ਦਾ ਸਮਾਨ ਹੁੰਦਾ ਸਾਰਾ ਹੀ ਬਰਬਾਦ ਹੋ ਗਿਆ। ਹੁਣ ਇਹ ਆ ਵੀ ਲੈਂਟਰ ਜੀ ਕਾਫੀ ਪੁਰਾਣਾ ਆ, ਇਹ ਅੱਜ ਤੋਂ ਕੋਈ ਤੀਹ ਕੁ ਸਾਲ ਪੁਰਾਣਾ ਹੋਣਾ,
ਕਿੰਨਾ ਕੁ ਪੁਰਾਣਾ ਲੈਂਟਰ ਸੀ ਤੁਹਾਡਾ?
ਤੁਹਾਡੇ ਪਿਤਾ ਵੱਲੋਂ ਬਣਾਇਆ ਗਿਆ ਸੀ ਮਕਾਨ ਇਹ?
ਪਿਤਾ ਵੱਲੋਂ ਬਣਾਇਆ ਗਿਆ ਜੀ ਉਹਨਾਂ ਨੇ।
ਹੁਣ ਕਿੱਦਾਂ ਗੁਜ਼ਾਰਾ ਚੱਲਦਾ ਫਿਰ ਘਰ ਦਾ?
ਜੋ ਹੁਣ ਗੁਜ਼ਾਰਾ ਜੀ ਅਸੀਂ ਮਿਹਨਤ ਮਜ਼ਦੂਰੀ ਕਰਕੇ ਆਪਣਾ ਦਿਹਾੜੀ ਲਾ ਕੇ ਟਾਈਮ ਪਾਸ ਕਰ ਰਹੇ ਹਾਂ। ਇਹ ਆ ਵੀ ਮਸਾਂ ਰੋਟੀ ਪਾਣੀ ਪੂਰਾ ਚੱਲਦਾ, ਕੋਈ ਬੱਚਿਆਂ ਦੀ ਪੜ੍ਹਾਈ ਦਾ ਖਰਚਾ ਆ ਜਾਂਦਾ। ਇਹੀ ਆ ਹੁਣ ਵੀ ਸਾਡੀ ਕੋਈ ਮਦਦ ਕੀਤੀ ਜਾਵੇ, ਹੱਥ ਜੋੜ ਕੇ ਇਹੋ ਬੇਨਤੀ ਆ ਵੀ ਚਲੋ ਅਸੀਂ ਆਪਣਾ ਮੁੜ ਘਰ ਬਣਾ ਸਕੀਏ। ਜੋ ਵੀ ਸਾਡੇ ਭੈਣ ਭਰਾ ਚਲੋ ਮਦਦ ਕਰ ਸਕਦੇ ਆ, ਜ਼ਰੂਰ ਕਰਨ।
ਹੁਣ ਘਰ ਦੇ ਹਾਲਾਤ ਕੀ ਨੇ? ਕੀ ਰਾਸ਼ਨ ਹੈਗਾ ਤੁਹਾਡੇ ਕੋਲ? ਖਾਣ ਪੀਣ, ਸੌਣ ਪੀਣ ਦੀ ਕਿੱਥੇ ਜਗ੍ਹਾ ਹੈਗੀ ਹੈ?
ਖਾਣ ਪੀਣ ਹਾਲੀ ਤੇ ਕੋਈ ਜਗ੍ਹਾ ਨਹੀਂ ਮਿਲੀ। ਇਹ ਆ ਵੀ ਕਿਸੇ ਘਰ ਨੂੰ ਕਿਹਾ ਹੋਇਆ, ਉਹ ਕਹਿੰਦੇ ਚਾਬੀ ਦਿੰਦੇ ਆ, ਪਰ ਹਾਲੀ ਤੱਕ ਚਾਬੀ ਨਹੀਂ ਮਿਲੀ। ਵੇਖੋ ਹੁਣ ਕਿੱਦਾਂ ਰਾਤ ਲੰਘਦੀ ਆ, ਕਲੋਬ ਲੈ ਕੇ ਰਾਤ ਕੱਢਾਂਗੇ, ਕੋਈ ਕਰਾਂਗੇ ਟਾਈਮ ਪਾਸ।
ਰੋਟੀ ਕਿੱਥੋਂ ਖਾ ਰਹੇ ਫਿਰ ਹੁਣ?
ਰੋਟੀ ਅੱਜ ਤੇ ਲੰਗਰ ਚੋਂ ਖਾ ਲਈ ਆ, ਅਤੇ ਵੇਖੋ ਅੱਗੇ ਦਾ ਜੋ ਪਰਮਾਤਮਾ ਜਿੱਦਾਂ ਮਨਜ਼ੂਰ।
ਕੀ ਮੰਗ ਕਰਦੇ ਫਿਰ?
ਮੰਗ ਇਹੀ ਆ ਵੀ ਸਾਡੀ ਸੇਵਾ ਕੀਤੀ ਜਾਵੇ, ਜਿੰਨੀ ਮਦਦ ਵੱਧ ਤੋਂ ਵੱਧ, ਅਸੀਂ ਆਪਣਾ ਘਰ ਬਣਾ ਸਕੀਏ ਮੁੜ ਤੋਂ।
ਐਡਰੈਸ ਦੱਸ ਦਿਓ।
ਐਡਰੈਸ ਪਿੰਡ ਖੈਰਾਬਾਦ, ਜ਼ਿਲ੍ਹਾ AMRITSAR, ਗੁਰਦੁਆਰਾ ਬਾਬਾ ਜੀਵਨ ਸਿੰਘ ਲਾਗੇ ਗੁਰਦੁਆਰੇ ਦੇ ਨਜ਼ਦੀਕ ਘਰ। ਮੋਬਾਈਲ ਨੰਬਰ ਉਣਾਨਵੇਂ ਛੇ ਸੌ ਛਿਆਸੀ ਬਹੱਤਰ ਦੋ ਸੌ ਉਨਾਸੀ।